ਚਰਚਾ ਜਿਹੜੇ ਅੱਜ ਬਾਗੀ ਅਕਾਲੀ ਦਲ ਕਹਿੰਦੇ ਨੇ ਕਿ ਅਸੀਂ ਬਹੁਤ ਆਵਾਜ਼ਾਂ ਚੁੱਕੀਆਂ, ਬਹੁਤ ਸਾਰੇ ਲੀਡਰ ਆਪਣੀ ਪਿੱਠ ਥਪਥਪਾਉਂਦੇ ਨੇ ਕਿ ਅਸੀਂ ਤਾਂ ਉਦੋਂ ਵੀ ਸੁਖਬੀਰ ਨੂੰ ਕਹਿ ਦਿੰਦੇ ਸੀ ਕਿ ਆਹ ਗਲਤ ਕਰ ਰਹੇ ਹੋ, ਕਿ ਵਾਕਈ ਹੀ ਕਿਸੇ ਨੇ ਉਦੋਂ ਆਵਾਜ਼ ਚੁੱਕੀ ਸੀ? ਤੁਸੀਂ ਆਵਾਜ਼ ਚੁੱਕੀ ਸੀ? ਚੰਦੂਮਾਜਰਾ, ਬੀਬੀ ਜਗੀਰ ਕੌਰ, ਮਲੂਕਾ, ਗੁਰਪ੍ਰਤਾਪ ਵਡਾਲਾ, ਕਿਸ ਨੇ ਆਵਾਜ਼ ਚੁੱਕੀ?
ਇਹਨਾਂ ਨੇ ਕਦੀ ਆਵਾਜ਼ ਨਹੀਂ ਚੁੱਕੀ। ਮੈਂ ਲਿਖ ਕੇ ਸੁਖਬੀਰ ਬਾਦਲ ਨੂੰ ਵੀ ਜਿਹੜੀ ਚਿੱਠੀ ਲਿਖੀ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਲਿਖੀ ਸੀ ਔਰ ਮੁੜ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਲਿਖੀ ਸੀ।
ਸੁਖਬੀਰ ਬਾਦਲ ਨੂੰ ਚਿੱਠੀ ਜੋ ਲਿਖੀ ਸੀ, ਉਸ 'ਚ ਕੀ ਤੁਹਾਡਾ ਕੰਟੈਂਟ ਕੀ ਸੀ, ਕੀ ਕਿਹਾ ਤੁਸੀਂ?
ਉਹਦੇ ਵਿੱਚ ਵੀ ਕੰਟੈਂਟ ਇਹ ਸੀਗਾ ਕਿ ਆਹ ਸਮੇਂ-ਸਮੇਂ ਤੇ ਆਹ ਬੇਅਦਬੀਆਂ ਹੋਈਆਂ ਔਰ ਇਹ ਜਿਹੜਾ ਅਕਾਲੀ ਦਲ ਆ ਵੀ ਜਿਹੜਾ ਪੰਥ ਵਸਦਾ ਰਵੇ ਤੇ ਅਸੀਂ ਭਾਵੇਂ ਜਾਂਦੇ ਲੱਗੀਏ, ਤੇ ਇਹ ਉਲਟਾ ਕੰਮ ਹੋ ਗਿਆ, ਪੰਥ ਜਾਂਦਾ ਲੱਗੇ ਤੇ ਅਸੀਂ ਵਸਦੇ ਰਹੀਏ।
ਕੀ ਵਾਕਈ ਹੀ ਅਕਾਲੀ ਦਲ ਇਹਨਾਂ ਤਮਾਮ ਚੀਜ਼ਾਂ ਦਾ ਭਾਗੀਦਾਰ ਸੀ, ਜੋ ਇਹ ਕੁਤਾਹੀਆਂ ਹੋਈਆਂ, ਜੋ ਚੀਜ਼ਾਂ ਹੋਈਆਂ?
ਮੈਨੂੰ ਲੱਗਦਾ ਜਿਹੜਾ ਪਹਿਲਾ ਹੀ ਸੀਗਾ ਸੁਆਂਗ ਰਚਣ ਵਾਲਾ, ਜੇ ਉਦੋਂ ਹੀ ਕਿਤੇ ਸਜ਼ਾ ਹੋ ਜਾਂਦੀ ਸ਼ਾਇਦ ਇਹ ਬਾਕੀ ਕੁਛ ਨਾ ਹੋ।
ਜਥੇਦਾਰ ਸਾਹਿਬ ਨੇ ਇਹ ਗੱਲ ਮੰਨ ਲਈ, ਸਵੀਕਾਰ ਕਰ ਲਈ ਕਿ ਮਾਫੀ ਦੇ ਦਿੰਦੇ ਆ, ਤਾਂ ਕੀ ਖੁਸ਼ੀ ਦੇ ਨਾਲ ਉਹ ਮੈਸੇਜ ਲੱਗੇ, ਉਹ ਸਰਕੂਲੇਸ਼ਨ ਹੋਈ ਸੀ ਤੁਹਾਨੂੰ?
ਪੰਜਾਬ ਭਵਨ ਹੈ, ਉੱਥੇ ਸੀਗੇ, ਸਾਨੂੰ ਸੁਨੇਹਾ ਆਇਆ, ਉੱਥੇ ਆਣ ਕੇ ਕਿਹਾ ਗਿਆ ਵੀ ਹਾਂ ਵੀ ਇੱਕ ਹੋਰ ਖੁਸ਼ਖਬਰੀ ਦੀ ਗੱਲ ਹੈ ਵੀ ਜਥੇਦਾਰ ਸਾਹਿਬ ਨੇ ਇਹ ਮੰਨ ਲਿਆ ਹੈਗਾ ਵੀ ਬਾਬੇ ਨੂੰ ਜਿਹੜਾ ਮਾਫੀ ਦਿੱਤੀ। ਮੈਂ ਕਿਹਾ ਇਹ ਦੋ ਧਾਰੀ ਤਲਵਾਰ ਹੈ। ਵਿਰਸਾ ਸਿੰਘ ਵਲਟੋਹਾ ਨੇ ਮੇਰੇ ਮਗਰ ਇਹ ਗੱਲ ਜ਼ਰੂਰ ਕਹੀ ਵੀ ਗੱਲ ਇਹ ਠੀਕ ਕਰਦਾ ਹੈਗਾ, ਇਹ ਡਬਲ ਐਜ ਵੈਪਨ ਆ, ਲੇਕਿਨ ਉਹ ਸਾਨੂੰ ਤਾਂ ਸਿਰਫ ਇਨਫੋਰਮੇਸ਼ਨ ਲਈ ਸੀ।
ਭਾਵੇਂ ਅਕਾਲੀ ਦਲ ਦੀ ਸਰਕਾਰ ਸੀ, ਕਾਂਗਰਸ ਦੀ ਸੀ ਜਾਂ ਹੁਣ ਆਮ ਆਦਮੀ ਪਾਰਟੀ ਦੀ ਹੈ, ਇਨਸਾਫ ਕਿਸੇ ਨੇ ਨਹੀਂ ਦਿਵਾਉਣਾ।
ਗੁਰੂ ਨਾਨਕ ਦੀ ਚੱਕੀ ਬਹੁਤ ਬਰੀਕ ਪੀਸਦੀ ਆ, ਇਹ ਸਮਾਂ ਇਹਨਾਂ ਦਾ ਵੀ ਆ ਜਾਣਾ। ਔਰ ਜਿੰਨਾ ਕੁ ਵੀ ਹੋਇਆ ਗਗਨ ਜੀ, ਇਹ ਕਾਂਗਰਸ ਦੇ ਸਮੇਂ ਹੋਇਆ, ਮੈਂ ਨਹੀਂ ਕਹਿੰਦਾ ਸਫੀਸ਼ੀਐਂਟ ਹੋਇਆ।
ਤੇ ਕੀ ਕਮਜ਼ੋਰ ਤਾਂ ਕਾਂਗਰਸ ਵੀ ਹੁਣ ਰਹੀ ਹੈ, ਕਾਂਗਰਸ ਵੀ ਉਸ ਹਿਸਾਬ ਨਾਲ ਮੁੱਦੇ ਨਹੀਂ ਚੁੱਕ ਪਾਈ। ਅੱਜ ਤੁਸੀਂ ਢਾਈ ਸਾਲਾਂ ਬਾਅਦ ਪ੍ਰੈਸ ਕਾਨਫਰੰਸ ਕਰ ਰਹੇ ਹੋ ਵਿਧਾਨ ਸਭਾ 'ਚ, ਇਹ ਇਸ਼ੂ ਤੁਸੀਂ ਵੀ ਨਹੀਂ ਹਾਈਲਾਈਟ ਕੀਤਾ, ਨਾ ਤੁਹਾਡੇ ਪ੍ਰਧਾਨ ਨੇ ਕੀਤਾ, ਨਾ ਐਲਓਪੀ ਨੇ।
ਮੈਂ ਤਾਂ ਬਿਲਕੁਲ ਜਦੋਂ ਸਮੇਂ-ਸਮੇਂ ਤੇ ਬਿਲਕੁਲ ਕਰਦਾ ਰਿਹਾ।
ਬੇਅਦਬੀ ਦਾ ਇਨਸਾਫ ਦਿਵਾਉਂਦੇ ਦਿਵਾਉਂਦੇ ਤਿੰਨ ਸਰਕਾਰਾਂ ਬਦਲ ਚੁੱਕੀਆਂ ਨੇ, ਪਰ ਅਜੇ ਤੱਕ ਬੇਅਦਬੀ ਦਾ ਇਨਸਾਫ ਨਹੀਂ ਹੋਇਆ। ਅੱਜ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਕਈ ਸਵਾਲ ਉਹਨਾਂ ਦੇ ਵੱਲੋਂ ਖੜ੍ਹੇ ਕੀਤੇ ਗਏ ਨੇ ਕਿ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ ਕਿਉਂ ਇਨਸਾਫ ਨਹੀਂ ਮਿਲ ਪਾ ਰਿਹਾ। ਸਾਡੇ ਨਾਲ ਪ੍ਰਗਟ ਸਿੰਘ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪ੍ਰਗਟ ਜੀ, ਬਹੁਤ ਦੁਖਾਂਤ ਦੀ ਗੱਲ ਹੈ ਵੈਸੇ, ਇਹ ਤਿੰਨ ਸਰਕਾਰਾਂ ਬਦਲ ਗਈਆਂ ਪਰ ਅਜੇ ਤੱਕ ਉਹ ਮੁੱਦਾ, ਉਹ ਇਸ਼ੂ ਉਸੇ ਤਰੀਕੇ ਦੇ ਨਾਲ ਚੱਲਦਾ ਆ ਰਿਹਾ।
ਨਹੀਂ ਦੇਖੋ, ਮੈਂ ਤਾਂ ਹਮੇਸ਼ਾ ਹੀ ਇਸ ਗੱਲ ਦਾ ਹਾਮੀ ਰਿਹਾ ਕਿ ਕਿਸੇ ਸੈਕਟ ਨੂੰ, ਕਿਸੇ ਧਰਮ ਨੂੰ, ਕਿਸੇ ਸਿਸਟਮ ਦੇ ਨਾਲ ਨਾ ਜੋੜੋ। ਜਿਹੜਾ ਜਿੰਨਾ ਗਲਤੀ ਕਰਦਾ ਉਹਨੂੰ ਉਨੀ ਸਜ਼ਾ ਦੇ ਦਿਓ। ਲੇਕਿਨ ਬਦਕਿਸਮਤੀ ਇਹ ਆ, ਪੋਲੀਟੀਕਲ ਸਿਸਟਮ ਇਹਨੂੰ ਮਿਸਯੂਜ਼ ਕਰਦਾ, ਬਿਊਰੋਕਰੈਟ ਉਹਨੂੰ ਉਦੋਂ ਵੱਧ ਮਿਸਯੂਜ਼ ਕਰਦਾ, ਪੁਲਿਸ ਦੀ ਗੱਲ ਕਰਦਾ। ਲੇਕਿਨ ਅੱਜ ਕਿਉਂਕਿ ਹਾਲਾਤ ਉੱਥੇ ਬਣੇ ਹੋਏ ਆ, ਕਿਉਂਕਿ ਦੋ ਹਜ਼ਾਰ ਸੱਤ 'ਚ ਜਦੋਂ ਸਵਾਂਗ ਰਚਿਆ ਗਿਆ ਤੇ ਜਦੋਂ ਬਾਬੇ ਰਾਮ ਰਹੀਮ ਤੇ ਪਰਚਾ ਦਰਜ ਕੀਤਾ ਗਿਆ, ਉਹਦੇ ਤੋਂ ਬਾਅਦ ਸਬਸੀਕੁਐਂਟਲੀ ਉਹਦੀ ਕੈਂਸਲੇਸ਼ਨ ਹੋਈ, ਦੋ ਤਿੰਨ ਵਾਰੀ ਉਸ ਨੂੰ ਯੂਜ਼ ਕੀਤਾ ਗਿਆ ਪੋਲੀਟੀਕਲ ਤੌਰ ਤੇ, ਔਰ ਉਹਦੇ ਸਬਸੀਕੁਐਂਟਲੀ ਇਹ ਬੇਅਦਬੀਆਂ ਦਾ ਦੌਰ ਸ਼ੁਰੂ ਹੋ ਗਿਆ।
ਇਹ ਸਭ ਕੁਝ ਪ੍ਰਗਟ ਜੀ, ਕਿਉਂਕਿ ਸਰਕਾਰ ਦੇ ਵਿੱਚ ਸੀ ਤੁਸੀਂ, ਅਕਾਲੀ ਦਲ ਦਾ ਹਿੱਸਾ ਸੀ, ਵਿਧਾਇਕ ਸੀ ਤੁਸੀਂ, ਇਹ ਤੁਸੀਂ ਸਾਰੀਆਂ ਚੀਜ਼ਾਂ ਬਹੁਤ ਮਾਈਨਿਊਟਲੀ ਵਾਚ ਕੀਤੀਆਂ। ਉਦੋਂ ਕੀ ਹੁੰਦੀ ਕੀ ਸੀ ਚਰਚਾ? ਜਿਹੜੇ ਅੱਜ ਬਾਗੀ ਅਕਾਲੀ ਦਲ ਕਹਿੰਦੇ ਨੇ ਕਿ ਅਸੀਂ ਬਹੁਤ ਆਵਾਜ਼ਾਂ ਚੁੱਕੀਆਂ, ਬਹੁਤ ਸਾਰੇ ਲੀਡਰ ਆਪਣੀ ਪਿੱਠ ਥਪਥਪਾਉਂਦੇ ਨੇ ਕਿ ਅਸੀਂ ਤਾਂ ਉਦੋਂ ਵੀ ਸੁਖਬੀਰ ਨੂੰ ਕਹਿ ਦਿੰਦੇ ਸੀ ਕਿ ਆਹ ਗਲਤ ਕਰ ਰਹੇ ਹੋ, ਕੀ ਵਾਕਈ ਹੀ ਕਿਸੇ ਨੇ ਉਦੋਂ ਆਵਾਜ਼ ਚੁੱਕੀ ਸੀ? ਤੁਸੀਂ ਆਵਾਜ਼ ਚੁੱਕੀ ਸੀ?
ਮੈਂ ਮੈਂ ਤਾਂ ਇਨ ਰਾਈਟਿੰਗ ਲਿਖ ਦਿੰਦਾ ਹੁੰਦਾ, ਮੈਂ ਕਦੀ ਕੁਛ ਤੋਂ ਲੁਕਾਉਂਦਾ ਨਹੀਂ ਹੁੰਦਾ, ਨਾ ਮੈਂ ਕਦੀ ਇਹ ਕਹਾਂ ਵੀ ਮੇਰੀ ਸਟੇਟਮੈਂਟ ਨੂੰ ਗਲਤ ਕੋਟ ਕੀਤਾ ਗਿਆ। ਮੈਂ ਲਿਖ ਕੇ ਸੁਖਬੀਰ ਬਾਦਲ ਨੂੰ ਵੀ ਜਿਹੜੀ ਚਿੱਠੀ ਲਿਖੀ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਲਿਖੀ ਸੀ, ਔਰ ਮੁੜ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਲਿਖੀ ਸੀ ਕਿ ਇਹ ਅਸੀਂ ਗਲਤ ਕਰ ਰਹੇ ਹਾਂ।
ਸੁਖਬੀਰ ਬਾਦਲ ਨੂੰ ਚਿੱਠੀ ਜੋ ਲਿਖੀ ਸੀ, ਉਸ 'ਚ ਕੀ ਤੁਹਾਡਾ ਕੰਟੈਂਟ ਕੀ ਸੀ, ਕੀ ਕਿਹਾ ਤੁਸੀਂ?
ਉਹਦੇ ਵਿੱਚ ਵੀ ਕੰਟੈਂਟ ਇਹ ਸੀਗਾ ਕਿ ਆਹ ਸਮੇਂ-ਸਮੇਂ ਤੇ ਆਹ ਬੇਅਦਬੀਆਂ ਹੋਈਆਂ, ਔਰ ਇਹ ਜਿਹੜਾ ਅਕਾਲੀ ਦਲ ਆ ਵੀ ਜਿਹੜਾ ਪੰਥ ਵਸਦਾ ਰਵੇ ਤੇ ਅਸੀਂ ਭਾਵੇਂ ਜਾਂਦੇ ਲੱਗੀਏ, ਤੇ ਇਹ ਉਲਟਾ ਕੰਮ ਹੋ ਗਿਆ, ਪੰਥ ਜਾਂਦਾ ਲੱਗੇ ਤੇ ਅਸੀਂ ਵਸਦੇ ਰਹੀਏ। ਇਹਦਾ ਮੇਨ ਕੰਟੈਂਟ ਇਹ ਸੀਗਾ।
ਔਰ ਚੰਦੂਮਾਜਰਾ, ਬੀਬੀ ਜਗੀਰ ਕੌਰ, ਮਲੂਕਾ, ਗੁਰਪ੍ਰਤਾਪ ਵਡਾਲਾ, ਕਿਸ ਨੇ ਆਵਾਜ਼ ਚੁੱਕੀ?
ਇਹਨਾਂ ਨੇ ਕਦੀ ਆਵਾਜ਼ ਨਹੀਂ ਚੁੱਕੀ। ਦੇਖੋ, ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਵੀ ਜਿਹੜੀ ਇੰਟਰਨਲ ਡੈਮੋਕ੍ਰੇਸੀ ਆ ਨਾ, ਉਹਨੂੰ ਜਿੰਦਾ ਕਰਨ ਦੀ ਜ਼ਰੂਰਤ ਹੈ। ਜਿਹੜਾ ਬੌਸ ਹੈ ਉਹਨੂੰ ਸੁਣਨ ਦੀ ਵੀ ਜ਼ਰੂਰਤ ਹੈ ਤੇ ਜਿਹੜੇ ਬਾਕੀ ਆ ਉਹਨਾਂ ਨੂੰ ਕਹਿਣ ਦੀ ਵੀ ਜ਼ਰੂਰਤ ਹੈ। ਲੇਕਿਨ ਬਦਕਿਸਮਤੀ ਨਾਲ ਆਲੇ ਦੁਆਲੇ ਇਹੋ ਜਿਹੇ ਲੋਕ ਇਕੱਠੇ ਹੋ ਜਾਂਦੇ ਆ ਜਿਨ੍ਹਾਂ ਜਿਹੜੇ ਜਿਨ੍ਹਾਂ ਨੂੰ ਮੈਂ ਚਮਚੇ ਨਾਰਮਲੀ ਕਹਿੰਦਾ ਹੁੰਦਾ, ਉਹ ਲੋਕ ਫਿਰ ਉਹ ਬੰਦੇ ਨੂੰ ਉਹ ਸੁਣਨ ਨਹੀਂ ਦਿੰਦੇ, ਹਵਾ ਇੰਨੀ ਦੇ ਦਿੰਦੇ ਆ ਤੇ ਉਹ ਅਲਟੀਮੇਟਲੀ ਇੱਦਾਂ ਦੀਆਂ ਗਲਤੀਆਂ ਜਿਹੜੀਆਂ।
ਤੁਸੀਂ ਕੀ ਆਬਜ਼ਰਵ ਕੀਤਾ ਕਿ ਵਾਕਈ ਹੀ ਅਕਾਲੀ ਦਲ ਇਹਨਾਂ ਤਮਾਮ ਚੀਜ਼ਾਂ ਦਾ ਭਾਗੀਦਾਰ ਸੀ, ਜੋ ਇਹ ਕੁਤਾਹੀਆਂ ਹੋਈਆਂ, ਜੋ ਚੀਜ਼ਾਂ ਹੋਈਆਂ, ਫਿਰ ਉਹ ਭਾਵੇਂ ਸਵਾਂਗ ਰਚ ਕੇ ਡੇਰਾ ਸੱਚਾ ਸੌਦਾ ਨੇ ਉਹ ਗੱਲ ਕੀਤੀ, ਮਾਫੀ ਦੇ ਵਿੱਚ ਕਿੰਨਾ ਕੁ ਸੁਖਬੀਰ ਦਾ ਯੋਗਦਾਨ ਸੀਗਾ?
ਮੈਨੂੰ ਲੱਗਦਾ ਜਿਹੜਾ ਪਹਿਲਾ ਹੀ ਸੀਗਾ ਸੁਆਂਗ ਰਚਣ ਵਾਲਾ, ਜੇ ਉਦੋਂ ਹੀ ਕਿਤੇ ਸਜ਼ਾ ਹੋ ਜਾਂਦੀ ਸ਼ਾਇਦ ਇਹ ਬਾਕੀ ਕੁਛ ਨਾ ਹੁੰਦਾ।
ਰਿਜ਼ੈਂਟਮੈਂਟ ਸੀ ਲੋਕਾਂ ਦੀ ਜਿਹੜੀ ਨਿਕਲ ਕੇ
ਰਿਜ਼ੈਂਟਮੈਂਟ ਸੀ, ਉਹ ਅਲਟੀਮੇਟਲੀ ਸਬਸੀਕੁਐਂਟਲੀ ਉਹਦੇ ਵਿੱਚ ਹੌਲੀ ਹੌਲੀ ਗੈਪ ਵੱਧਦਾ ਗਿਆ ਤੇ ਉਹ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਹੌਲੀ ਹੌਲੀ ਵਧਣ ਲੱਗ ਪਈਆਂ।
ਉਦੋਂ ਕੀ ਚੀਜ਼ ਨੇ ਰੋਕਿਆ ਸੁਖਬੀਰ ਉਹਨਾਂ ਨੂੰ ਜਿਹੜਾ ਸਜ਼ਾ ਨਹੀਂ ਦਵਾ ਪਾਏ? ਵੋਟਾਂ ਦੀ ਰਾਜਨੀਤੀ ਸੀ?
ਮੈਨੂੰ ਲੱਗਦਾ ਵੋਟਾਂ ਦੀ ਰਾਜਨੀਤੀ। ਔਰ ਅੱਜ ਜਿੱਥੇ ਭਗਵੰਤ ਮਾਨ ਦੀ ਸਰਕਾਰ ਖੜੀ ਆ, ਉਹ ਵੀ ਇਹੀ ਕਰ ਰਹੇ ਆ, ਹਰਿਆਣੇ ਵੱਲ ਵੀ ਦੇਖ ਰਹੇ ਆ, ਅਦਰਵਾਈਜ਼ ਵੀ ਸਵਾ ਦੋ ਸਾਲ ਢਾਈ ਸਾਲ ਹੋ ਗਏ ਇੱਕ ਜਿਸ ਕੇਸ ਦੇ ਵਿੱਚ ਬਾਬਾ ਰਾਮ ਰਹੀਮ ਤੇ ਹਨੀਪ੍ਰੀਤ ਜਿਹੜੇ ਆ ਉਹ ਨਾਮਜ਼ਦ ਹੈਗੇ ਆ, ਉਹਦੇ ਵਿੱਚ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਹਜੇ ਤੱਕ ਨਹੀਂ ਦਿੱਤੀ ਗਈ, ਔਰ ਸਬਸੀਕੁਐਂਟਲੀ ਜਿਹੜੇ ਬਾਕੀ ਕੇਸਸ ਆ ਉਹ ਪੰਜਾਬ ਤੋਂ ਬਾਹਰ ਟਰਾਂਸਫਰ ਕਰਾਤੇ ਗਏ ਔਰ ਉਹਨਾਂ ਨੂੰ ਹਾਇਰ ਕੋਰਟ ਦੇ ਵਿੱਚ ਚੈਲੰਜ ਵੀ ਕਿਸੇ ਨੇ ਨਹੀਂ ਕੀਤਾ, ਉਹ ਸਟੇ ਵੀ ਹੋ ਗਏ ਹੈਗੇ ਆ।
ਉਹ ਹਰਿਆਣਾ ਦੇਖ ਰਹੇ ਆ ਆਪਣਾ।
ਇਹਦਾ ਮਤਲਬ ਸਟੇ ਹੋਣ ਦਾ ਮਤਲਬ ਇਹ ਆ ਵੀ ਜੇ ਸਰਕਾਰ ਕਿਤੇ ਵੀ ਐਪਲੀਕੇਸ਼ਨ ਸਮੇਂ ਤੇ ਮੂਵ ਨਹੀਂ ਕਰੂਗੀ, ਕਿਉਂਕਿ ਸਮਾਂ ਨੱਬੇ ਦਿਨ ਦਾ ਹੁੰਦਾ, ਉਹ ਸਮਾਂ ਲੰਘ ਗਿਆ ਤੇ ਉਹ ਮੂਵ ਨਹੀਂ ਕਰੂਗੀ, ਤਾਂ ਫਿਰ ਅਲਟੀਮੇਟਲੀ ਉਹਨਾਂ ਚੀਜ਼ਾਂ ਦਾ ਇਨਸਾਫ ਕੌਣ ਦਊਗਾ? ਕਿਵੇਂ ਕੋਰਟਾਂ ਦੇ ਵਿੱਚ ਪ੍ਰੋਸੈਸ ਹੋਊਗਾ? ਕਿਵੇਂ ਕੋਰਟਾਂ ਜਿਹੜੀਆਂ ਪ੍ਰੋਸੀਡ ਕਰਨਗੀਆਂ? ਔਰ ਕਿਵੇਂ ਜਿਹੜੇ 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 ਡਿਫੈਂਸ ਦੇ ਜਿਹੜੇ ਗਵਾਹ ਹੈਗੇ ਆ, ਉਹਨਾਂ ਨੂੰ ਕਿਵੇਂ ਭੁਗਤਾਇਆ ਜਾਊਗਾ?
ਇਹੀ ਸਮਝੀਏ ਫਿਰ ਉਹ ਭਾਵੇਂ ਅਕਾਲੀ ਦਲ ਦੀ ਸਰਕਾਰ ਸੀ, ਕਾਂਗਰਸ ਦੀ ਸੀ ਜਾਂ ਹੁਣ ਆਮ ਆਦਮੀ ਪਾਰਟੀ ਦੀ ਹੈ, ਇਨਸਾਫ ਕਿਸੇ ਨੇ ਨਹੀਂ ਦਿਵਾਉਣਾ ਔਰ ਲੋਕ ਹੁਣ ਬਸ ਸਿਰਫ ਉਡੀਕ ਕਰਦੇ ਰਹਿ ਜਾਣਗੇ? ਜਾਂ ਤੁਹਾਨੂੰ ਲੱਗਦਾ ਕਿ ਇੱਕ ਸੁਪਰੀਮ ਜਿਹੜੀ ਇਸ ਵੇਲੇ ਸਾਡੀ ਸੰਸਥਾ ਹੈਗੀ ਅਕਾਲ ਤਖਤ ਸਾਹਿਬ, ਇਸ ਦੇ ਵਿੱਚ ਇੰਟਰਵੀਨ ਕੁਝ ਕਰੇ, ਉਹ ਕੁਝ ਇਸ ਦੇ ਵਿੱਚ ਫੈਸਲਾ ਲੈ ਸਕਦਾ?
ਨਹੀਂ, ਮੈਨੂੰ ਲੱਗਦਾ ਦੇਖੋ ਅਕਾਲ ਤਖਤ ਸਾਹਿਬ ਨੂੰ ਵੀ ਇਹਦੇ 'ਚ, ਜਥੇਦਾਰ ਸਾਹਿਬ ਨੂੰ ਇਹਦੇ ਵਿੱਚ ਇੰਟਰਵੀਨ ਵੀ ਕਰਨਾ ਚਾਹੀਦਾ। ਔਰ ਮੈਨੂੰ ਲੱਗਦਾ ਭਗਵੰਤ ਮਾਨ ਨੇ ਬਹੁਤ ਇਸ ਗੱਲ ਦਾ ਇਲੈਕਸ਼ਨ ਤੋਂ ਪਹਿਲਾਂ ਵੀ ਅਸੀਂ ਚੌਵੀ ਇਹਨਾਂ ਦਾ ਸੁਪਰੀਮੋ, ਮੈਂ ਤੁਹਾਨੂੰ ਅੱਜ ਵੀਡੀਓ ਵੀ ਦੋ ਸੁਣਾਈ, ਹਾਂ, ਔਰ ਉਹ ਦੋ ਵੀਡੀਓ ਵੀ ਸੁਣਾਈਆਂ ਵੀ ਹਾਂ ਵੀ ਅਸੀਂ ਤਾਂ ਚੌਵੀ ਘੰਟੇ ਦੇ ਵਿੱਚ ਵਿੱਚ, ਚੌਵੀ ਘੰਟੇ ਤਾਂ ਦੂਰ ਦੀ ਗੱਲ ਹੋ ਗਈ ਤੇ ਹੁਣ ਤਾਂ ਚੌਵੀ ਮਹੀਨਿਆਂ ਤੋਂ ਵੀ ਵੱਧ ਦਾ ਸਮਾਂ ਹੋ ਗਿਆ।
ਏਅਰਪੋਰਟ ਦੇ ਬਾਹਰ ਉਹ
ਔਰ ਭਗਵੰਤ ਮਾਨ ਦੀ ਜਿਹੜੀ ਉਹ ਕਹਿੰਦਾ ਵੀ ਗੁਰੂ ਨਾਨਕ ਦੀ ਚੱਕੀ ਬਹੁਤ ਬਰੀਕ ਪੀਸਦੀ ਆ, ਇਹ ਸਮਾਂ ਇਹਨਾਂ ਦਾ ਵੀ ਆ ਜਾਣਾ। ਸੋ ਮੈਨੂੰ ਤਾਂ ਲੱਗਦਾ ਪੋਲਿਟਿਕਸ ਤੋਂ ਉੱਤੇ ਉੱਠ ਕੇ, ਔਰ ਜਿੰਨਾ ਕੁ ਵੀ ਹੋਇਆ ਗਗਨ ਜੀ, ਇਹ ਕਾਂਗਰਸ ਦੇ ਸਮੇਂ ਹੋਇਆ, ਮੈਂ ਨਹੀਂ ਕਹਿੰਦਾ ਸਫੀਸ਼ੀਐਂਟ ਹੋਇਆ, ਪਰ ਜਿੰਨਾ ਕੁ ਵੀ ਹੋਇਆ ਉਹ ਮੈਂ ਹਜੇ ਕਿ ਕੈਪਟਨ ਅਮਰਿੰਦਰ ਸਿੰਘ ਦਾ ਓਪਨਲੀ ਕ੍ਰਿਟਿਕਸ, ਲੇਕਿਨ ਐਟ ਦਾ
ਥੋੜੀ ਬਹੁਤੀ ਕਮਜ਼ੋਰ, ਥੋੜੀ ਬਹੁਤੀ ਕੀ ਕਮਜ਼ੋਰ ਤਾਂ ਕਾਂਗਰਸ ਵੀ ਹੁਣ ਰਹੀ ਹੈ, ਕਾਂਗਰਸ ਵੀ ਉਸ ਹਿਸਾਬ ਨਾਲ ਮੁੱਦੇ ਨਹੀਂ ਚੁੱਕ ਪਾਈ। ਅੱਜ ਤੁਸੀਂ ਢਾਈ ਸਾਲਾਂ ਬਾਅਦ ਪ੍ਰੈਸ ਕਾਨਫਰੰਸ ਕਰ ਰਹੇ ਹੋ ਵਿਧਾਨ ਸਭਾ 'ਚ, ਇਹ ਇਸ਼ੂ ਤੁਸੀਂ ਵੀ ਨਹੀਂ ਹਾਈਲਾਈਟ ਕੀਤਾ, ਨਾ ਤੁਹਾਡੇ ਪ੍ਰਧਾਨ ਨੇ ਕੀਤਾ, ਨਾ ਐਲਓਪੀ ਨੇ।
ਮੈਂ ਤਾਂ ਬਿਲਕੁਲ ਜਦੋਂ ਸਮੇਂ-ਸਮੇਂ ਤੇ ਬਿਲਕੁਲ ਕਰਦਾ ਰਿਹਾ, ਲੇਕਿਨ ਐਟ the same time ਹੁਣ ਜਦੋਂ ਆਹ ਦੁਬਾਰਾ, ਕਿਉਂਕਿ ਦੇਖੋ ਜਿਹੜਾ ਸਿੱਟ ਦਾ ਚੀਫ ਖੱਟੜਾ ਸੀ, ਰਣਬੀਰ ਸਿੰਘ ਖੱਟੜਾ, ਉਹਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਜਿਹੜੀ ਗੱਲ ਹੋਈ ਹੋਊਗੀ ਉਹ ਦੱਸ ਦਿੱਤੀ, ਲੇਕਿਨ ਬਹੁਤੇ ਅਖਬਾਰਾਂ ਨੇ ਉਹਦੇ ਤੇ ਜਾਂ ਬਹੁਤੇ ਚੈਨਲਸ ਨੇ ਚੁੱਪੀ ਧਾਰ ਲਈ ਬਈ ਕਮ ਸੇ ਕਮ ਅਸੀਂ ਇਸ ਗੱਲ ਨੂੰ ਹਾਈਲਾਈਟ ਤਾਂ ਕਰੀਏ, ਇਸ ਗੱਲ ਨੂੰ ਲੋਕਾਂ ਦੇ ਵਿੱਚ ਤਾਂ ਲਿਆਈਏ, ਤਾਂ ਕਿ ਜਿਹੜਾ ਇਨਸਾਫ ਹੈ ਉਹ ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਪਰਸੋਂ ਨੂੰ। ਔਰ ਇਹ ਬੜਾ ਕਲੀਅਰ ਹੈ ਵੀ ਜਿਹਨੇ ਵੀ ਜ਼ਿਆਦਤੀ ਕੀਤੀ ਆ, ਹਾਲ ਉਹਦਾ ਅਕਾਲੀ ਦਲ ਵਾਲਾ ਹੀ ਹੋਣਾ। ਇਹ ਭਗਵੰਤ ਮਾਨ ਵੀ ਨੇੜੇ ਹੀ ਹੈ ਇਸ ਗੱਲ ਦੇ।
ਇੱਕ ਤੁਸੀਂ ਜ਼ਿਕਰ ਕਰ ਰਹੇ ਸੀ ਪ੍ਰੈਸ ਕਾਨਫਰੰਸ ਕਰਦੇ ਹੋਏ ਕਿ ਜਦੋਂ ਜਥੇਦਾਰ ਸਾਹਿਬ ਨੇ ਇਹ ਗੱਲ ਮੰਨ ਲਈ, ਸਵੀਕਾਰ ਕਰ ਲਈ ਕਿ ਮਾਫੀ ਦੇ ਦਿੰਦੇ ਆ, ਤਾਂ ਕੀ ਖੁਸ਼ੀ ਦੇ ਨਾਲ ਉਹ ਮੈਸੇਜ ਲੱਗੇ, ਉਹ ਸਰਕੂਲੇਸ਼ਨ ਹੋਈ ਸੀ ਤੁਹਾਨੂੰ? ਔਰ ਤੁਸੀਂ ਕਿਹਾ ਕਿ ਉੱਥੇ ਐਮਐਲਏ ਹੋਸਟਲ ਸਾਨੂੰ ਬੁਲਾਇਆ ਗਿਆ ਸੀ।
ਨਹੀਂ, ਅਸੀਂ ਐਮਐਲਏ ਇੱਥੇ ਪੰਜਾਬ ਭਵਨ ਨਾ ਜਿਹੜਾ ਪੰਜਾਬ ਭਵਨ ਹੈ ਉੱਥੇ ਸੀਗੇ, ਸਾਨੂੰ ਸੁਨੇਹਾ ਆਇਆ, ਉੱਥੇ ਆਣ ਕੇ ਕਿਹਾ ਗਿਆ ਵੀ ਹਾਂ ਵੀ ਇੱਕ ਹੋਰ ਖੁਸ਼ਖਬਰੀ ਦੀ ਗੱਲ ਹੈ ਵੀ ਜਥੇਦਾਰ ਸਾਹਿਬ ਨੇ ਇਹ ਮੰਨ ਲਿਆ ਹੈਗਾ ਵੀ ਬਾਬੇ ਨੂੰ ਜਿਹੜਾ ਮਾਫੀ ਦਿੱਤੀ। ਮੈਂ ਕਿਹਾ ਇਹ ਦੋ ਧਾਰੀ ਤਲਵਾਰ ਹੈ। ਵਿਰਸਾ ਸਿੰਘ ਬਲਟੋਆ ਨੇ ਮੇਰੇ ਮਗਰ ਇਹ ਗੱਲ ਜ਼ਰੂਰ ਕਹੀ ਵੀ ਗੱਲ ਇਹ ਠੀਕ ਕਰਦਾ ਹੈਗਾ, ਇਹ ਡਬਲ ਐਜ ਵੈਪਨ ਆ, ਲੇਕਿਨ ਉਹ ਸਾਨੂੰ ਤਾਂ ਸਿਰਫ ਇਨਫੋਰਮੇਸ਼ਨ ਲਈ ਸੀ।
ਸਾਨੂੰ ਕੋਈ ਬੇਸਿਕਲੀ ਕਿਸੇ ਨੇ ਕੋਈ ਜੇ ਕਹੀਏ ਵੀ ਕੰਸਲਟ ਕੀਤਾ ਸੀ ਜਾਂ ਕਿਸੇ ਨਾਲ ਡਿਸਕਸ ਕੀਤਾ ਸੀ, ਇਦਾਂ ਦਾ ਨਹੀਂ ਸੀ।
ਪ੍ਰਗਟ ਜੀ, ਮੇਰਾ ਅਖੀਰਲਾ ਸਵਾਲ, ਤੁਹਾਨੂੰ ਨਜ਼ਰ ਆਉਂਦਾ ਹੈ ਕਿ ਤੁਹਾਨੂੰ ਇਸ ਕੇਸ ਦੇ ਵਿੱਚ ਕੋਈ ਇਨਸਾਫ ਨਜ਼ਰ ਆਉਂਦਾ ਹੈ? ਸਰਕਾਰ ਅਕਾਲੀ ਦਲ ਵੀ ਨਿਕਲ ਗਈ, ਕਾਂਗਰਸ ਦੇ ਨਿਕਲ ਗਈ, ਆਮ ਆਦਮੀ ਪਾਰਟੀ ਦੇ ਵੀ ਥੋੜੇ ਸਾਲ, ਹੁਣ ਦੋ ਸਾਲ ਜਿਹੜੇ ਨੇ ਉਹ ਰਹਿ ਗਏ ਨੇ। ਕੀ ਲੱਗਦਾ ਕਿ ਇਨਸਾਫ ਇਹਨਾਂ ਸਾਲਾਂ 'ਚ ਮਿਲਦਾ ਨਜ਼ਰ ਆ ਰਿਹਾ, ਜਾਂ ਤੁਹਾਨੂੰ ਲੱਗਦਾ ਕਿ ਇਸ ਤੋਂ ਬਾਅਦ ਹੁਣ ਕੋਈ ਹੋਰ ਫਰੰਟ ਉੱਠੂਗਾ, ਉਹ ਕਹੂਗਾ ਇਨਸਾਫ ਅਸੀਂ ਦਵਾਵਾਂਗੇ?
ਮੈਨੂੰ ਲੱਗਦਾ ਕਿ ਇਸ ਪੋਲਿਟਿਕਸ ਤੋਂ ਸਾਨੂੰ, ਵੋਟਾਂ ਦੀ ਰਾਜਨੀਤੀ ਤੋਂ ਹਟ ਜਾਣਾ ਚਾਹੀਦਾ ਔਰ ਕਿਸੇ ਸੈਗਮੈਂਟ ਨੂੰ ਕਿਸੇ ਸੈਕਟ ਦੇ ਨਾਲ, ਕਿਸੇ ਸੈਕਟ ਨੂੰ ਨਹੀਂ ਜੋੜਨਾ ਚਾਹੀਦਾ। ਬਈ ਇੱਕ ਬੰਦੇ ਨੇ ਗਲਤੀ ਕੀਤੀ ਆ, ਪੰਜ ਬੰਦਿਆਂ ਨੇ ਗਲਤੀ ਕੀਤੀ ਆ, ਦਸ ਬੰਦਿਆਂ ਨੇ ਗਲਤੀ ਕੀਤੀ ਆ, ਉਹਦਾ ਜਿਹੜਾ ਇਨਸਾਫ ਹੈ ਉਹ ਉਹ ਬੇਸਿਕਲੀ ਦੇ ਦੇਣਾ ਚਾਹੀਦਾ। ਉਹਦੇ ਵਿੱਚ ਜਿਹਦਾ ਜਿੰਨਾ ਰੋਲ ਹੈਗਾ, ਜੇ ਭਗਵੰਤ ਮਾਨ ਦਾ ਪ੍ਰੋਸੀਕਿਊਸ਼ਨ ਸੈਂਕਸ਼ਨ ਦਾ ਰੋਲ ਹੈ, ਉਹ ਦੇ ਦੇਣਾ ਚਾਹੀਦਾ। ਜੇ ਇਹਨੂੰ ਚੈਲੰਜ ਕਰਨ ਦੀ ਗੱਲ ਆ, ਕਰਨੀ ਚਾਹੀਦੀ ਆ, ਤਾਂ ਕਿ ਕਮ ਸੇ ਕਮ ਭਗਵੰਤ ਮਾਨ ਤਾਂ ਇਹਦੇ ਵਿੱਚੋਂ ਸੁਰਖਰੂ ਹੋ ਸਕੇ। ਲੇਕਿਨ ਕਿਉਂਕਿ ਅੱਜ ਦਾ ਸਮਾਂ ਆ, ਮੈਂ ਇਸ ਕਰਕੇ
ਪ੍ਰੈਸ ਕਾਨਫਰੰਸ ਕਰਕੇ ਠੰਡੇ ਤਾਂ ਨਹੀਂ ਪੈ ਜਾਓਗੇ? ਲਗਾਤਾਰ ਹੁਣ ਇਹ ਮੁੱਦਾ ਹਾਈਲਾਈਟ ਕਰਦੇ ਰਹੋਗੇ, ਅੱਗੇ ਤੱਕ ਵੀ ਆਵਾਜ਼ ਚੁੱਕੋਗੇ? ਵਿਧਾਨ ਸਭਾ ਹੋਵੇ, ਤੁਹਾਡੇ ਹੁਣ ਤੱਕ ਘਰ ਦੇ ਤੁਹਾਡੇ ਏਰੀਆ ਦੇ ਵਿੱਚ, ਤੁਹਾਡੀ ਕਨਸਟੀਚੁਐਂਸੀ ਸੀਐਮ ਆ ਚੁੱਕੇ ਨੇ, ਉਹਨਾਂ ਨਾਲ ਵੀ ਜਾ ਕੇ ਗੱਲਬਾਤ?
ਬਿਲਕੁਲ ਕਰਾਂਗੇ, ਡੈਫੀਨੇਟਲੀ, ਜਿੱਥੇ ਜਿੱਥੇ ਵੀ ਚਾਂਸ ਮਿਲੂਗਾ ਬਿਲਕੁਲ ਕਰਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਪ੍ਰਗਟ ਸਿੰਘ ਹੋਣੀ ਇਹੀ ਗੱਲ ਕਹਿ ਰਹੇ ਨੇ ਕਿ ਮੁੱਦਾ ਚੁੱਕਿਆ ਹੈ ਬੇਅਦਬੀ ਦੇ ਇਨਸਾਫ ਦਾ, ਪਰ ਦੇਖਦੇ ਹਾਂ ਹੁਣ ਇਹ ਇਸ ਇਸ਼ੂ ਦੇ ਵਿੱਚ, ਇਸ ਮੁੱਦੇ ਦੇ ਵਿੱਚ ਇਨਸਾਫ ਕਦੋਂ ਜਾ ਕੇ ਮਿਲਦਾ। ਕੈਮਰਾ ਪਰਸਨ ਬਲਜਿੰਦਰ ਨਾਲ ਗਗਨਦੀਪ ਸਿੰਘ, pro Punjab T V.